ਕੀ ਖਾਣ ਵਾਲੀ ਦਵਾਈ ਨੂੰ ਪਤਾ ਹੁੰਦਾ ਹੈ ਕਿ ਸਰੀਰ ਦੇ ਵਿੱਚ ਕਿੱਥੇ ਜਾਣਾ ਹੈ ਤੇ ਕਿੱਥੇ ਜਾ ਕੇ ਅਸਰ ਕਰਨਾ ਹੈ? ਅਗਰ ਇਹ ਸਵਾਲ ਤੁਹਾਡੇ ਮਨ ਦੇ ਵਿੱਚ ਵੀ ਆਉਂਦਾ ਹੈ ਤਾਂ ਪੂਰੀ ਜਾਣਕਾਰੀ ਤੁਹਾਨੂੰ ਦੱਸਾਂਗੇ, ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ। ਅਸੀਂ ਕਈ ਵਾਰ ਸਾਨੂੰ ਕੋਈ ਸਕਿਨ ਦੀ ਪ੍ਰੋਬਲਮ ਹੋ ਜਾਂਦੀ ਹੈ, ਕੋਈ ਸਾਡੇ ਦਰਦ ਹੋ ਜਾਂਦਾ, ਅਸੀਂ ਸਰੀਰ ਤੇ ਲਗਾਉਣ ਵਾਲੀ ਦਵਾਈ ਲਗਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਸਾਨੂੰ ਸਮਝ ਵੀ ਆ ਜਾਂਦੀ ਹੈ ਕਿ ਦਵਾਈ ਨੇ ਇੱਥੇ ਬਈ ਅਸਰ ਕਰਨਾ ਤੇ ਸਾਡਾ ਦਰਦ ਗਾਇਬ ਹੋ ਜਾਣਾ। ਅਸੀਂ ਕਈ ਵਾਰ ਇੰਜੈਕਸ਼ਨ ਲਗਾਉਂਦੇ ਹਾਂ, ਅਗਰ ਅਸੀਂ ਇੱਥੇ ਇੰਜੈਕਸ਼ਨ ਲਗਾਉਂਦੇ ਹਾਂ ਤਾਂ ਸਾਨੂੰ ਸਮਝ ਆ ਜਾਂਦੀ ਹੈ ਕਿ ਹੁਣ ਇੰਜੈਕਸ਼ਨ ਦੇ ਨਾਲ ਸਾਡਾ ਸਰੀਰ ਜਿਹੜਾ ਠੀਕ ਹੋ ਜਾਣਾ, ਸਾਡੀ ਬਿਮਾਰੀ ਆ ਜਾਂ ਸਾਡਾ ਬੁਖਾਰ ਹੈ ਉਹ ਉਤਰ ਜਾਣਾ, ਸਾਡਾ ਦਰਦ ਗਾਇਬ ਹੋ ਜਾਣਾ। ਪਰ ਕੀ ਕਦੇ ਸੋਚਿਆ ਹੈ, ਦਿਮਾਗ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਜਿਹੜੀ ਖਾਣ ਵਾਲੀ ਦਵਾਈ ਅਸੀਂ ਖਾਂਦੇ ਹਾਂ, ਉਹ ਦਵਾਈ ਨੂੰ ਕਿੱਦਾਂ ਪਤਾ ਲੱਗਦਾ ਹੈ ਬਈ ਅਗਰ ਸਿਰ ਦਰਦ ਹੈ ਤਾਂ ਸਿਰ ਦਾ ਦਰਦ ਸਾਡਾ ਠੀਕ ਹੋ ਜਾਂਦਾ, ਉਹਨੂੰ ਕਿੱਦਾਂ ਪਤਾ ਲੱਗਦਾ ਹੈ ਕਿ ਸਰੀਰ ਦੇ ਵਿੱਚ ਕਿਹੜੇ ਕੋਨੇ ਤੇ ਜਾਣਾ ਹੈ, ਕਿੱਥੇ ਜਾ ਕੇ ਅਸਰ ਕਰਨਾ ਹੈ? ਇਸ ਸਵਾਲ ਦਾ ਜਵਾਬ ਤੁਹਾਨੂੰ ਦੱਸ ਦਿੰਦੇ ਹਾਂ ਕਿ ਖਾਣ ਵਾਲੀ ਦਵਾਈ ਨੂੰ ਨਹੀਂ ਪਤਾ ਹੁੰਦਾ ਬਈ ਕਿੱਥੇ ਜਾਣਾ ਹੈ। ਜਦੋਂ ਇਹ ਦਵਾਈ ਸਾਡੇ ਅੰਦਰ ਜਾਂਦੀ ਹੈ, ਪੇਟ ਦੇ ਵਿੱਚ ਜਾਂਦੀ ਹੈ ਤੇ ਉਸ ਤੋਂ ਬਾਅਦ ਖੂਨ ਦੇ ਨਾਲ ਘੁਲ ਜਾਂਦੀ ਹੈ। ਜਦੋਂ ਖੂਨ ਜਿਹੜਾ ਪੂਰੇ ਸਰੀਰ ਦੇ ਵਿੱਚ ਦੌਰਾ ਕਰਦਾ ਹੈ ਤਾਂ ਪੂਰੀ ਦਵਾਈ ਸਾਡੇ ਸਰੀਰ ਦੇ ਵਿੱਚ ਫੈਲ ਜਾਂਦੀ ਹੈ। ਮੰਨ ਲਓ ਅਗਰ ਸਾਨੂੰ ਸਿਰ ਦਰਦ ਹੈ ਤਾਂ ਸਿਰ ਦਰਦ ਸਾਡਾ ਠੀਕ ਹੋ ਜਾਂਦਾ ਹੈ, ਪਰ ਕਿਤੇ ਨਾ ਕਿਤੇ ਉਹਨਾਂ ਹਿੱਸਿਆਂ ਦੇ ਵਿੱਚ ਵੀ ਇਹ ਦਵਾਈ ਚਲੀ ਜਾਂਦੀ ਹੈ ਜਿੱਥੇ ਇਸ ਦੀ ਕੋਈ ਲੋੜ ਜਿਹੜੀ ਹੈ ਨਹੀਂ ਹੁੰਦੀ। ਇਸੇ ਲਈ ਅਸੀਂ ਕਹਿੰਦੇ ਹਾਂ ਕਈ ਵਾਰ ਦਵਾਈ ਦੇ ਸਾਨੂੰ ਸਾਈਡ ਇਫੈਕਟ ਹੋ ਗਏ ਬਈ ਇਹ ਦਵਾਈ ਜਿਹੜੀ ਕਿਡਨੀਆਂ ਖਰਾਬ ਕਰ ਦਿੰਦੀ ਹੈ, ਕਿਉਂਕਿ ਉੱਥੇ ਤੱਕ ਪਹੁੰਚ ਜਾਂਦੀ ਹੈ ਜਿੱਥੇ ਇਸ ਦੀ ਜ਼ਰੂਰਤ ਨਹੀਂ ਹੁੰਦੀ। ਦੂਸਰੀ ਗੱਲ ਕਰਦੇ ਹਾਂ ਕੈਂਸਰ ਦੀ। ਕੈਂਸਰ ਦੀ ਦਵਾਈ ਜਿਹੜੀ ਹੈ ਕਿੱਦਾਂ ਲੋਕਾਂ ਦੇ ਵਾਲ ਜਿਹੜੀ ਹੈ ਉਹ ਝਾੜ ਦਿੰਦੀ ਹੈ, ਸਿਰ ਦੇ ਜਿਹੜੇ ਵਾਲ ਆ ਉਹ ਗਾਇਬ ਹੋ ਜਾਂਦੇ ਆ, ਕਿਉਂਕਿ ਜਿਹੜੀ ਕੈਂਸਰ ਦੀ ਦਵਾਈ ਹੈ ਕੀਮੋਥੈਰੇਪੀ ਜਦੋਂ ਕੀਤੀ ਜਾਂਦੀ ਹੈ ਕਿ ਜਿਹੜੇ ਵਧਦੇ ਹੋਏ ਸੈੱਲ ਆ, ਜਿਹੜੇ ਸੈੱਲਾਂ ਦੀ ਗਰੋਥ ਬੜੀ ਤੇਜ਼ੀ ਦੇ ਨਾਲ ਹੋ ਰਹੀ ਹੈ, ਉਹਨਾਂ ਨੂੰ ਰੋਕਣਾ ਹੈ, ਤਾਂ ਜਦੋਂ ਸੈੱਲਾਂ ਨੂੰ ਰੋਕਣਾ ਹੁੰਦਾ ਹੈ ਵਧਣ ਤੋਂ ਕੀਮੋਥੈਰੇਪੀ ਲਗਾਈ ਜਾਂਦੀ ਹੈ, ਪਰ ਕਿਤੇ ਨਾ ਕਿਤੇ ਉੱਥੇ ਵੀ ਅਸਰ ਕਰ ਦਿੰਦੀ ਹੈ ਜਿੱਥੇ ਸਰੀਰ ਦੇ ਵਿੱਚ ਹੋਰ ਕਿਸੇ ਹਿੱਸੇ ਦੇ ਵਿੱਚ ਵੀ ਸੈੱਲ ਜਿਹੜੇ ਬੜੀ ਤੇਜ਼ੀ ਦੇ ਨਾਲ ਵੱਧ ਰਹੇ ਆ। ਮੰਨ ਲਓ ਸਾਡੇ ਹੇਅਰ ਗਰੋਥ ਵਾਲੇ ਜਿਹੜੇ ਸੈੱਲ ਆ ਬੜੀ ਤੇਜ਼ੀ ਦੇ ਨਾਲ ਵੱਧਦੇ ਆ, ਜਿਸ ਕਰਕੇ ਕੈਂਸਰ ਦੀ ਦਵਾਈ ਉੱਥੇ ਵੀ ਅਸਰ ਕਰ ਦਿੰਦੀ ਹੈ, ਜਿਸ ਕਰਕੇ ਸਾਡੇ ਵਾਲ ਝੜ ਜਾਂਦੇ ਆ ਜਿਹੜੇ ਵੀ ਕੈਂਸਰ ਦੇ ਮਰੀਜ਼ ਹੁੰਦੇ ਆ। ਤੀਸਰੀ ਗੱਲ ਕਿ ਹੁਣ ਦਵਾਈ ਮੈਡੀਕਲ ਸਾਇੰਸ ਦੇ ਵਿੱਚ ਕੀ ਐਦਾਂ ਦੀ ਰਿਸਰਚ ਹੋਈ ਹੈ ਕਿ ਦਵਾਈ ਉੱਥੇ ਹੀ ਅਸਰ ਕਰੇ ਜਿੱਥੇ ਟਾਰਗੇਟ ਏਰੀਆ ਹੈ? ਤਾਂ ਦੱਸ ਦਈਏ ਕਿ ਮੈਡੀਕਲ ਸਾਇੰਸ ਦੇ ਵਿੱਚ ਲਗਾਤਾਰ ਇਸ ਚੀਜ਼ ਦੀ ਰਿਸਰਚ ਹੋ ਰਹੀ ਹੈ ਤੇ ਹੁਣ ਤੱਕ ਇਸ ਤਰ੍ਹਾਂ ਦੀਆਂ ਦਵਾਈਆਂ ਦੀ ਖੋਜ ਕੀਤੀ ਗਈ ਹੈ। ਜਿਵੇਂ ਕਿ ਗੋਡਿਆਂ ਦੇ ਵਿੱਚ ਦਰਦ ਹੈ ਤਾਂ ਉਸ ਦੇ ਲਈ ਕੈਮੀਕਲ ਪ੍ਰੋਪਰਟੀਆਂ ਵਾਲੀਆਂ ਦਵਾਈਆਂ ਬਣਾਈਆਂ ਗਈਆਂ ਕਿ ਜਿੱਥੇ ਗੋਡਾ ਦਰਦ ਹੈ ਉਸ ਦੇ ਸਰੀਰ ਦੇ ਇੰਟਰਨਲੀ ਪਾਰਟ ਦੇ ਵਿੱਚ ਕੈਮੀਕਲ ਜਿਹੜੇ ਰਿਲੀਜ਼ ਹੁੰਦੇ ਆ, ਤੇ ਜਿਹੜੀ ਦਵਾਈ ਬਣਾਈ ਹੈ ਉਹ ਵੀ ਕੈਮੀਕਲ ਪ੍ਰੋਪਰਟੀਆਂ ਦੇ ਨਾਲ ਬਣਾਈ ਹੈ। ਇਹ ਦਵਾਈ ਕੀ ਕਰੇਗੀ ਕਿ ਕੈਮੀਕਲ ਜਿੱਥੇ ਰਿਲੀਜ਼ ਹੋ ਰਿਹਾ ਉੱਥੇ ਜਾ ਕੇ ਅਸਰ ਕਰੇਗੀ। ਮੰਨ ਲਓ ਗੋਡਾ ਦਰਦ ਹੋ ਰਿਹਾ ਤਾਂ ਗੋਡੇ ਦਰਦ ਦੇ ਇੰਟਰਨਲੀ ਭਾਗ ਦੇ ਵਿੱਚ ਹੀ ਉਹ ਕੈਮੀਕਲ ਰਿਲੀਜ਼ ਹੋ ਰਿਹਾ ਤੇ ਦਵਾਈ ਨੇ ਉੱਥੇ ਹੀ ਅਸਰ ਕਰਨਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਡੀਕਲ ਸਾਇੰਸ ਕਹਿੰਦੀ ਹੈ ਕਿ ਹੋਰ ਵੱਡੀਆਂ ਬਿਮਾਰੀਆਂ ਦੇ ਲਈ ਵੀ ਇਹੋ ਜਿਹੀ ਦਵਾਈ ਬਣਾਈ ਜਾਏਗੀ ਜਿਹੜੀ ਉੱਥੇ ਹੀ ਅਸਰ ਕਰੇ ਜਿੱਥੇ ਦਰਦ ਹੈ। ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ? ਅਗਰ ਤੁਹਾਨੂੰ ਵੀ ਸਮਝ ਆ ਗਈ ਹੈ ਤਾਂ ਜਾਣਕਾਰੀ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਨਾ। ਅਗਰ ਫਿਰ ਵੀ ਕੋਈ ਸਵਾਲ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।